केंद्रीय मंत्री नितिन गडकरी जी ने एक पत्र लिखा है पंजाब के मुख्यमंत्री को कि भाई, पंजाब में लॉ एंड ऑर्डर की सिचुएशन ठीक नहीं, हमारे नेशनल हाईवे अथॉरिटी के अधिकारियों को धमकियां मिल रही हैं और दूसरा, उनके लिए जो ज़मीन एक्वायर करनी है रोड्स के लिए, आठ प्रोजेक्ट प्रोजेक्ट चौदह हज़ार करोड़ के करीब हैं और वो रुके हुए हैं। ये पंजाब की तरक्की भी रुक रही है और पंजाब की व्यवस्था पे ये प्रश्न चिन्ह है। कभी नहीं हुआ ऐसा। ये मुख्यमंत्री जी को हमारी प्रार्थना है कि पंजाब के भले के लिए आपकी सरकार को परफॉर्म करना है, आप इसमें खुद ध्यान दे के इसको करवाएं। ये इतनी देर से लंबित प्रोजेक्ट नहीं रहने चाहिए और इसके लिए मैं समझता हूं कि ये पंजाब विकास कैसे करेगा, तरक्की कैसे करेगा, ये सोचने वाली बात है। बड़ी बुरी बात है ये और ऐसा नहीं होना चाहिए। पंजाब के लोगों को पंजाब सरकार जवाबदेह है। आम आदमी पार्टी का यही तरीका है कि वो अक्यूज हमें करेंगे, अक्यूज दूसरों को करेंगे, खुद की गलती को कभी नहीं मानेंगे। लोकतंत्र में ये अपनी गलती में सुधार करना प्रशासनिक।
ਕੇਂਦਰ ਹਮੇਸ਼ਾ ਡਿਸਕ੍ਰਿਮੀਨੇਸ਼ਨ ਕਰਦਾ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ। ਈਵਨ ਇਸ ਵਾਰੀ ਦੇ ਬਜਟ 'ਚ ਵੀ ਪੰਜਾਬ ਦੇ ਲੋਕਾਂ ਦੇ ਵਾਸਤੇ ਕੁਝ ਨਹੀਂ ਹੈ ਐਂਡ ਪੰਜਾਬ ਦਾ ਕਿਸਾਨ ਬਾਰਡਰਸ ਤੇ ਬੈਠਾ ਹੈ, ਨਾ ਇੰਡਸਟਰੀ ਵਾਸਤੇ, ਨਾ ਕਿਸਾਨ ਵਾਸਤੇ। ਰਹੀ ਗੱਲ law and order the, to be very honest, ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਇਹ ਕਹੂੰਗਾ ਕਿ ਕਿਸੇ ਵੀ ਪ੍ਰਕਾਰ ਦੀ ਕਾਨੂੰਨ ਕਿਸੇ ਵਿਅਕਤੀ ਨੂੰ ਵੀ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸੋ ਅਸੀਂ ਲੋਕ ਵੀ ਸਾਰੇ, ਸਾਡਾ ਐਜੀਟੇਸ਼ਨ ਕਰਨ ਦਾ ਹੱਕ ਹੈ, ਤਰੀਕਾ ਹੈ, ਬਟ ਕਾਨੂੰਨ ਨੂੰ ਕਿਸੇ ਤਰੀਕੇ ਦੇ ਨਾਲ ਹੱਥ 'ਚ ਨਾ ਲਿਆ ਜਾਵੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੋਵੇ, ਕਿਉਂਕਿ ਕੇਂਦਰ ਤਾਂ ਬੈਠਾ ਹੈ ਕਿ ਕੋਈ ਬਹਾਨਾ ਬਣਾ ਕੇ ਕਿ ਤੁਸੀਂ ਐਨਐਚਏ ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਨਾਲ ਉਹਨਾਂ ਨੂੰ ਫੜ ਲਿਆ। ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ, ਇਹ ਨਹੀਂ ਕਰਨੀਆਂ ਚਾਹੀਦੀਆਂ ਕਿਸਾਨ ਭਰਾਵਾਂ ਨੂੰ ਵੀ, ਤਾਂ ਜੋ ਦਿੱਲੀ ਵਾਲਿਆਂ ਨੂੰ ਕੋਈ ਬਹਾਨਾ ਮਿਲ ਜਾਏ। ਔਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਸ ਨੇ, ਪਲੀਜ਼ ਸੰਜੀਦਤਾ ਵਿਖਾਉਣ, ਇਹਦੇ ਤੇ ਗੰਭੀਰਤਾ ਦਿਖਾਉਣ। ਮੈਂ ਤਾਂ ਪੰਜ ਸੱਤ ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕਿਆ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ, ਅਕਵਾਇਰ ਨਹੀਂ ਹੋ ਰਹੀ, ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਨਾਲ ਗੱਲ ਕਰੀਏ।
ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਦਾ ਕੰਮ ਕੀ ਹੈ? ਤੁਸੀਂ ਗ੍ਰਹਿ ਮੰਤਰੀ ਵੀ ਹੋ। ਕੀ ਸੂਬੇ ਦੀ ਤਰੱਕੀ, ਕੀ ਸੂਬੇ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਬਣਾ ਕੇ ਰੱਖਣਾ ਇਹ ਤੁਹਾਡਾ ਫਰਜ਼ ਨਹੀਂ? ਅਗਰ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ ਪੰਜਾਬ ਦਾ ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਰੁਪਏ ਦਾ ਨੁਕਸਾਨ ਹੋਇਆ ਤਾਂ ਇਹਦੀ ਭਰਪਾਈ ਕੌਣ ਕਰੇਗਾ? ਔਰ ਇਹ ਚਿੱਠੀ ਉਰੇ ਨਹੀਂ ਰੁਕਦੀ। ਇਸ ਤੋਂ ਅੱਗੇ ਵੀ ਨਿਤਿਨ ਗਡਕਰੀ ਸਾਹਿਬ ਨੇ ਸਪਸ਼ਟ ਕੀਤਾ ਕਿ ਜੇ ਪੰਜਾਬ ਦੇ ਇਹੀ ਹਾਲਾਤ ਰਹੇ ਤਾਂ ਜਿਹੜੇ ਬਾਕੀ ਰਹਿੰਦੇ ਪ੍ਰੋਜੈਕਟ ਨੇ, ਜਿਹੜੇ ਅੱਠ ਪ੍ਰੋਜੈਕਟ ਜਿਨ੍ਹਾਂ ਦੀ ਕੀਮਤ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਹੈ, ਤਾਂ ਕੇਂਦਰ ਸਰਕਾਰ ਮਜਬੂਰੀ ਵਸ ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਬੰਦ ਕਰ ਦੇਗੀ।
ਮੁੱਖ ਮੰਤਰੀ ਸਾਹਿਬ, ਕੀ ਗੱਡੀਆਂ ਤੇ ਗਾਣੇ ਲਾ ਕੇ ਨੱਚਣਾ ਮੁੱਖ ਮੰਤਰੀ ਦਾ ਕੰਮ ਹੈ? ਕੀ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ, ਝੂਠੀ ਇਲਜ਼ਾਮਬਾਜ਼ੀ ਮੁੱਖ ਮੰਤਰੀ ਦਾ ਕੰਮ ਹੈ? ਕਿਉਂਕਿ ਅੱਜ ਕੇਂਦਰ ਸਰਕਾਰ ਨੇ ਤੁਹਾਡੇ ਤੇ, ਤੁਹਾਡੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੇ ਬੜੇ ਵੱਡੇ ਸਵਾਲ ਖੜੇ ਕੀਤੇ ਨੇ।